ਸਤਨਾਮ ਵਾਹਿਗੁਰੂ। ਸਤਨਾਮ, ਸਤਨਾਮ ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ। ਸੋ ਨਿਰਭੈ। ਆ ਕੱਢ। ਉਹ ਖਿੱਚ ਕੇ ਰੱਖਦਾ।
ਗੁਰਮੁਖ ਹੋਏ ਅਲਾਏ। ਸ਼ਬਦ ਥਿਰ ਸਿਰ ਉਤਰੈ, ਮਨ ਲਹਿ ਰਜਾਈ।
ਲੋ ਜੀ, ਰਾਤ ਦੇ ਗਜਰੇਲੇ ਲਈ ਗਾਜਰਾਂ ਛਿੱਲ ਹੋਣ ਲੱਗੀ ਆ ਤੇ ਕਟਿੰਗ ਲੱਗੀ ਆ ਬੀਬੀਆਂ ਕਰਨ। ਸਤਨਾਮ ਸਤਨਾਮ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ। ਹਾਂਜੀ, ਸਾਡੇ ਹਲਵਾਈ ਸਾਹਿਬ ਜਲੇਬੀਆਂ ਲੱਗੇ ਕੱਢਣ, ਕੋਈ ਗਰਮ ਗਰਮ ਜਲੇਬੀ।
ਲਓ ਜੀ, ਜਲੇਬੀਆਂ ਨਾਲ ਬੈਂਚ ਭਰ ਗਏ, ਟੇਬਲ। ਤੇ ਇੱਧਰ ਪਕੌੜੇ ਚੱਲਣ ਦੀ ਤਿਆਰੀ 'ਚ ਆ ਸਾਡੇ ਚਾਚਾ ਜੀ ਹੁਣੀ। ਅੱਛਾ, ਕਿੱਦਾਂ? ਲਓ ਜੀ, ਲਾਲੋ ਭਾਈ ਹੁਣੀ ਪਕੌੜੇ ਕੱਢ ਕੇ ਰੈਡੀ ਕਰਤੇ। ਹਲਵਾਈ ਲੱਗੇ ਹੋਏ ਜੋਰਾਂ ਸ਼ੋਰਾਂ ਦੇ ਉੱਤੇ। ਲਓ ਜੀ, ਕੜ੍ਹੀ ਤਿਆਰ ਹੋ ਗਈ, ਕੜ੍ਹੀ। ਇੱਧਰ ਆ ਗਿਆ ਮਟਰ ਪਨੀਰ। ਹਾਂਜੀ, ਚਾਹ। ਇੱਧਰ ਆ ਗਈ ਸਾਡੀ ਦਾਲ। ਸਾਡੇ ਦੀਪਾ ਭਾਈ ਹੁਣੀ ਲੱਗੇ ਹੋਏ ਆ। ਨਾਲ ਸਾਡੇ ਲਾਲੋ ਜੀ, ਸਾਡੇ ਠੇਕੇਦਾਰ, ਮਸ਼ਹੂਰ ਹਲਵਾਈ ਪਿੰਡ ਸਤਨੌਰ ਤੋਂ। ਲਓ ਜੀ, ਬਹੁਤ ਵਧੀਆ ਪ੍ਰੋਗਰਾਮ ਇਹਨਾਂ ਦਾ ਹੁੰਦਾ, ਲਾਲੋ ਭਾਜੀ ਉਹਨਾਂ ਦਾ, ਬਹੁਤ ਵਧੀਆ ਸਮਾਨ ਬਣਾਉਂਦੇ। ਨਿਤਿਨ ਜੀ ਸਾਡੇ। ਚਾਹ ਪਕੌੜੇ ਦੇ ਲੰਗਰ ਹੁਣ ਟੁੱਟ ਵਰਤੂਗੇ। ਸਵੇਰ ਦਾ ਲੰਗਰ ਚੱਲਦਾ ਪਿਆ ਜੀ। ਰਵਿਦਾਸ ਮਹਾਰਾਜ ਕੀ ਜੈ।
ਪਕੌੜੇ ਜੀ।
ਲਾਲਾ ਘੱਟ ਪਿਆ।
ਪਕੌੜੇ ਜੀ।
ਪਕੌੜੇ ਜੀ, ਪਕੌੜੇ ਜੀ। ਹਾਂਜੀ, ਲੋ ਜੀ, ਆਪਣੇ ਭਾਜੀ ਹੁਣੀ ਦੁਕਾਨ ਪਾ ਲਈ, ਟੋਨੀ ਭਾਜੀ ਹੁਣੀ। ਕਿੱਦਾਂ, ਠੀਕ ਆ ਜੀ?
ਠੀਕ ਆ, ਵਧੀਆ ਵਧੀਆ।
ਲੋ ਜੀ, ਮਨਿਆਰੀ ਦੁਕਾਨ, ਬੀਬੀਆਂ ਦਾ ਸਮਾਨ। ਇੱਧਰ ਵੀ ਪਈ ਹੈ ਜੀ ਖਿਡੌਣਿਆਂ ਦੀ ਬੱਚਿਆਂ ਲਈ। ਲੋ ਜੀ, ਝੂਲਾ ਤਿਆਰ ਹੋਣ ਲੱਗਿਆ ਇੱਧਰ, ਝੂਲਾ ਰੈਡੀ।
ਪ੍ਰਾਪਤ ਖੁਸ਼ੀਆਂ ਜੇ ਕਰ ਸਤਿਗੁਰ ਨਜ਼ਰ ਕਰੇ। ਹੋਣ ਪ੍ਰਾਪਤ ਖੁਸ਼ੀਆਂ ਜੇ ਕਰ ਸਤਿਗੁਰ ਨਜ਼ਰ ਕਰੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਮਹਾਰਾਜ ਕਹਿੰਦੇ ਲੱਖਾਂ ਹੀ ਖੁਸ਼ੀਆਂ ਪ੍ਰਾਪਤ ਹੋ ਜਾਂਦੀਆਂ ਨੇ ਜਦੋਂ ਸੱਚੇ ਪਾਤਸ਼ਾਹ ਜੀ ਦੀ ਮਿਹਰ ਦੀ ਨਜ਼ਰ ਹੋ ਜਾਵੇ। ਬੋਲੋ ਸਤਨਾਮ ਗੁਰੂ ਪਿਆਰਿਓ, ਜਿਹੜੇ ਇਹ ਪ੍ਰਕਾਸ਼ ਪੁਰਬ ਅਸੀਂ ਮਨਾਉਂਦੇ ਆ ਨਾ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ, ਸਾਧ ਸੰਗਤ, ਜਦੋਂ ਮਹਾਰਾਜ ਜੀ ਦੀ ਨਜ਼ਰ ਹੋ ਗਈ ਤੇ ਗੁਰੂ ਜੀ ਦੀ ਨਜ਼ਰ ਸਿੱਖ ਦੇ ਪਾਰ ਉਤਾਰੇ ਦਾ ਕਾਰਨ ਬਣਦੀ।
ਸ੍ਰੀ ਵਾਹਿਗੁਰੂ।
ਬੋਲੋ ਸਤਨਾਮ ਸ਼੍ਰੀ
ਵਾਹਿਗੁਰੂ।
ਗੁਰੂ ਪਿਆਰਿਓ, ਰਵਿਦਾਸ ਮਹਾਰਾਜ ਜੀ ਦਾ ਜੀਵਨ ਵਿਲੱਖਣ ਜੀਵਨ ਹੈ। ਸਾਧ ਸੰਗਤ, ਆਪ ਜੀ ਨੇ ਬਹੁਤ ਵਾਰ ਇਤਿਹਾਸ ਸਰਵਣ ਕੀਤਾ, ਮਹਾਰਾਜ ਜੀ ਦੀ ਮਹਿਮਾ ਸਰਵਣ ਕੀਤੀ ਹੈ। ਸਾਧ ਸੰਗਤ, 13ਵੀਂ, 14ਵੀਂ ਅਤੇ 15ਵੀਂ ਸਦੀ ਦੇ ਵਿੱਚ ਇੱਕ ਭਗਤੀ ਦੀ ਲਹਿਰ ਚੱਲੀ ਹੈ ਹਿੰਦੁਸਤਾਨ ਦੀ ਧਰਤੀ ਦੇ ਵਿੱਚ, ਭਗਤੀ ਦੀ ਲਹਿਰ। ਸਾਧ ਸੰਗਤ, ਇੱਕ ਪਾਸੇ ਪਾਪਾਂ ਦਾ ਬੋਲਬਾਲਾ ਹੈ, ਝੂਠ ਦਾ ਬੋਲਬਾਲਾ ਹੈ, ਤੇ ਇੱਕ ਪਾਸੇ ਉਹ ਵਾਹਿਗੁਰੂ ਪਰਮੇਸ਼ਰ ਦੀ ਰਚਾਈ ਹੋਈ ਰਚਨਾ ਦੇ ਵਿੱਚ ਨਾਮ ਦੀਆਂ ਮਹਿਕਾਂ ਵੰਡਣ ਵਾਲੇ ਮਹਾਂਪੁਰਖ ਵੀ ਆਏ। ਬੋਲੋ ਸਤਨਾਮ ਸ਼੍ਰੀ
ਵਾਹਿਗੁਰੂ।
ਸਾਧ ਸੰਗਤ, ਰਵਿਦਾਸ ਮਹਾਰਾਜ ਜੀ ਦੇ ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚ 40 ਸ਼ਬਦ ਨੇ ਤੇ ਇੱਕ ਸ਼ਲੋਕ ਹੈ। 16 ਰਾਗਾਂ ਦੇ ਵਿੱਚ ਮਹਾਰਾਜ ਜੀ ਦੀ ਪਵਿੱਤਰ ਬਾਣੀ ਅੰਕਿਤ ਹੈ। ਬੋਲੋ ਸਤਨਾਮ
ਸ੍ਰੀ ਵਾਹਿਗੁਰੂ।
ਮੈਂ ਆਪ ਜੀ ਦੇ ਚਰਨਾਂ 'ਚ ਸਾਖੀ ਪ੍ਰਮਾਣ ਵੀ ਰੱਖਣੇ ਹਨ ਮਹਾਰਾਜ ਦੀ ਵਡਿਆਈ ਵਿੱਚ। ਅਤੇ ਗੁਰੂ ਪਿਆਰਿਓ, ਕੁਝ ਜੋ ਗੁਰਬਾਣੀ ਦਾ ਸਾਨੂੰ ਸੱਚਾ ਤੇ ਸੁੱਚਾ ਉਪਦੇਸ਼ ਹੈ ਨਾ ਗੁਰੂ ਮਹਾਰਾਜ ਜੀ ਦੀ ਬਾਣੀ ਦਾ, ਉਹ ਵੀ ਆਪ ਜੀ ਦੇ ਚਰਨਾਂ 'ਚ ਮੈਂ ਸਾਂਝ ਪਾਣੀ ਆਪਣੇ ਸਮੇਂ ਵਿੱਚ ਰਹਿੰਦੇ ਹੋਏ। ਆਪ ਪਿਆਰ ਵਾਲੀਆਂ ਸੰਗਤਾਂ, ਦਾਸ ਪਹਿਲੀ ਵਾਰ ਆਪ ਜੀ ਦੇ ਚਰਨਾਂ 'ਚ ਹਾਜ਼ਰੀਆਂ ਭਰ ਰਿਹਾ। ਧਿਆਨ ਨਾਲ ਗੁਰਬਾਣੀ ਦੀ ਵਿਚਾਰ ਸਰਵਣ ਕਰਿਓ, ਕਿਉਂਕਿ ਇੱਥੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੈਠ ਕੇ ਨਾ ਇੱਕ ਇੱਕ ਸਵਾਸ ਜਿਹੜਾ ਸਾਡਾ ਬੀਤਣਾ ਹੈ, ਉਹ ਗੁਰੂ ਪਿਆਰਿਓ ਸੱਚਖੰਡ ਦੀ ਹਾਜ਼ਰੀ ਹੈ। ਬੋਲੋ ਸਤਨਾਮ ਸ਼੍ਰੀ
ਵਾਹਿਗੁਰੂ।
ਬੜੇ ਸੁੰਦਰ ਵਚਨ ਨੇ। ਧੰਨ ਰਵਿਦਾਸ ਮਹਾਰਾਜ ਜੀ ਆਖਦੇ, ਕਹਿੰਦੇ ਚਿੱਤ ਸਿਮਰਨ ਕਰੋ ਨੈਣ ਅਵਲੋਕਨੋ। ਕਹਿੰਦੇ ਪਿਆਰਿਓ, ਜਿਹੜਾ ਮਾਨਸ ਦੇਹੀ ਦੇ ਵਿੱਚ ਮਾਨਸ ਦੇਹੀ ਦਾ ਅਸਲੀ ਪ੍ਰਯੋਜਨ ਹੈ, ਉਹ ਹੈ ਵਾਹਿਗੁਰੂ ਪਰਮੇਸ਼ਰ ਦੀ ਭਗਤੀ। ਬੋਲੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਕਿਉਂਕਿ ਪਸ਼ੂ ਪੰਛੀ ਭਗਤੀ ਨਹੀਂ ਕਰ ਸਕਦੇ, ਸਾਧ ਸੰਗਤ ਜਾਨਵਰ ਭਗਤੀ ਨਹੀਂ ਕਰ ਸਕਦੇ। ਇੱਕ ਮਾਨਸ ਦੇਹੀ ਹੈ ਜਿਹਦੇ ਵਿੱਚ ਵਾਹਿਗੁਰੂ ਪਰਮੇਸ਼ਰ ਦੇ ਮਿਲਣ ਦੀ ਆਸ ਹੁੰਦੀ ਹੈ ਜੀਵ ਨੂੰ। ਬੋਲੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਕਿਉਂਕਿ ਗੁਰਬਾਣੀ ਵਿੱਚ ਬਚਨ ਆਉਂਦੇ ਨੇ, ਮਹਾਰਾਜ ਕਹਿੰਦੇ ਨਾਮ ਵੱਲ ਨੂੰ ਕੋਈ ਬਿਰਲਾ ਚੱਲਦਾ, ਸਿਮਰਨ ਵੱਲ ਨੂੰ ਕੋਈ ਬਿਰਲਾ ਜੀਵ ਚੱਲਦਾ। ਸਾਧ ਸੰਗਤ 151 ਸਾਲ ਦੀ ਸਰੀਰਕ ਉਮਰ ਹੋਈ ਹੈ ਧੰਨ ਰਵਿਦਾਸ ਮਹਾਰਾਜ ਜੀ ਦੀ। ਪੂਰੀ ਜ਼ਿੰਦਗੀ ਦੇ ਵਿੱਚ ਸਾਧ ਸੰਗਤ ਕੇਵਲ ਤੇ ਕੇਵਲ ਨਾਮ ਜਪਿਆ ਤੇ ਨਾਮ ਜਪਾਇਆ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਧ ਸੰਗਤ ਆਰਤੀ ਵਾਲਾ ਸ਼ਬਦ ਪੜ੍ਹਦੇ ਆ ਨਾ, ਨਾਮ ਤੇਰੋ ਆਰਤੀ ਮੰਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਮਹਾਰਾਜ ਕਹਿੰਦੇ ਵਾਹਿਗੁਰੂ ਪਰਮੇਸ਼ਰ ਦੀ ਬੰਦਗੀ ਤੋਂ ਬਿਨਾਂ, ਨਾਮ ਤੋਂ ਬਿਨਾਂ ਇਹ ਦੁਨੀਆ ਦੇ ਲੋਕੋ ਸਾਰਾ ਪਸਾਰਾ ਇਹ ਝੂਠ ਦਾ ਹੀ ਹੈ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਧ ਸੰਗਤ ਇੱਕ ਸ਼ਬਦ ਇੱਕ ਅੱਖਰ ਵੀ ਉਹਨਾਂ ਦਾ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਵੇ, ਜੀਵਨ ਦੀ ਕਲਿਆਣ ਹੋ ਜਾਵੇ। ਬੜਾ ਸੁੰਦਰ ਸ਼ਬਦ ਹੈ। ਸ਼ਬਦ ਦੇ ਵਿੱਚ ਮਹਾਰਾਜ ਜੀ ਸਾਨੂੰ ਰੂਹਾਨੀ ਬ੍ਰਹਮ ਦਾ ਉਪਦੇਸ਼ ਦੇ ਕੇ ਸਮਝਾ ਰਹੇ ਨੇ। ਕਹਿੰਦੇ ਚਿੱਤ ਸਿਮਰਨ ਕਰੋ ਨੈਣ ਅਵਲੋਕਨੋ। ਐ ਪਿਆਰਿਓ, ਚਿੱਤ ਵਿੱਚ ਉਸ ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰੋ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਜਿਹੜੇ ਅਭਿਆਸੀ ਜਨ ਬੈਠੇ ਨੇ ਸੰਗਤ ਵਿੱਚ, ਉਹਨਾਂ ਨੂੰ ਇਹ ਗੱਲ ਦਾ ਪਤਾ, ਉਹ ਪਕੜ ਕਰਨਗੇ ਇਸ ਗੱਲ ਦਾ। ਸਾਧ ਸੰਗਤ ਅੰਤਸ਼ਕਰਨ ਕਰਨ ਦੇ ਚਾਰ ਭੇਦ ਨੇ ਅੰਤঃਕਰਨ ਦੇ: ਮਨ, ਬੁੱਧ ਔਰ ਚਿੱਤ, ਤੇ ਚੌਥੇ ਨੰਬਰ ਤੇ ਅਹੰਕਾਰ। ਤੇ ਇੱਥੇ ਰਵਿਦਾਸ ਮਹਾਰਾਜ ਜੀ ਨੇ ਵਚਨ ਕੀਤਾ, ਕਹਿੰਦੇ ਭਾਈ ਮਨ ਕਰਕੇ ਮਨ ਨੂੰ ਫੁਰਨਿਆਂ ਤੋਂ ਰੋਕ ਕੇ ਚਿੱਤ ਵਿੱਚ ਸਿਮਰਨ ਕਰੋ ਵਾਹਿਗੁਰੂ ਜੀ ਦਾ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਚਿੱਤ ਸਿਮਰਨ ਕਰੋ, ਨੈਣ ਅਵਲੋਕਨੋ, ਸ਼ਰਵਣ ਬਾਣੀ ਸੁਜਸ ਪੂਰ ਰਾਖੋ। ਕਹਿੰਦੇ ਚਿੱਤ ਵਿੱਚ ਸਿਮਰਨ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਦਾ, ਰਮੇ ਹੋਏ ਨਾਮ ਦਾ ਸਿਮਰਨ ਚਿੱਤ ਵਿੱਚ ਵਸਿਆ ਹੋਣਾ ਚਾਹੀਦਾ। ਨੈਣ ਅਵਲੋਕਨੋ, ਆ ਅੱਖਾਂ ਦੇ ਨਾਲ ਕਹਿੰਦੇ ਗੁਰੂ ਜੀ ਦਾ ਦੀਦਾਰ ਕਰਨਾ, ਸੰਗਤਾਂ ਦੇ ਦਰਸ਼ਨ ਕਰਨੇ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ।
ਸ਼ਰਵਣ ਬਾਣੀ ਸੁਜਸ ਪੂਰ ਰਾਖੋ। ਕਹਿੰਦੇ ਆਪਣੇ ਕੰਨਾਂ ਨੂੰ ਗੁਰਬਾਣੀ ਦੁਆਰਾ ਪੂਰ ਦਿਓ।
ਤਾਂ ਤੇ ਇਹਨਾਂ ਦੇ ਵਿੱਚ ਕੋਈ ਕੂੜ ਕਬਾੜ ਵਾਲੀ ਗੱਲ ਆ ਕੇ ਵਸੇ ਹੀ ਨਾ, ਕੰਨਾਂ ਨੂੰ ਕੂੜ ਕਬਾੜ ਸੁਣੇ ਹੀ ਨਾ। ਬੋਲੋ ਸਤਨਾਮ ਸ਼੍ਰੀ
ਵਾਹਿਗੁਰੂ।
ਹੁਣ ਸਾਧ ਸੰਗਤ, ਸਰੀਰ ਦੇ ਇੰਦਰੇ ਨੇ, ਅੱਖਾਂ ਵੀ ਇੰਦਰਾ, ਕੰਨ ਵੀ ਇੰਦਰੇ ਨੇ। ਜਦੋਂ ਬੰਦਾ ਇੰਦਰਿਆਂ ਨੂੰ ਗੁਰੂ ਦੇ ਨਾਮ ਨਾਲ, ਸ਼ਬਦ ਨਾਲ ਜੋੜ ਦਿੰਦਾ ਨਾ ਉਪਦੇਸ਼ ਦੇ ਕੇ, ਤੇ ਗੁਰੂ ਪਿਆਰਿਓ, ਫਿਰ ਇਹਦੀ ਸਾਂਝ ਗੁਰੂ ਜੀ ਦੇ ਚਰਨਾਂ ਨਾਲ, ਭਗਵਾਨ ਜੀ ਦੇ ਚਰਨਾਂ ਨਾਲ ਬਣਦੀ ਹੈ। ਬੋਲੋ ਸਤਨਾਮ ਸ਼੍ਰੀ ਜਿਤ ਸਿਮਰਨ ਕਰੋ ਨੈਣ ਅਵਲੋਕਨੋ, ਸਰਵਣ ਬਾਣੀ ਸੁਜਸ ਪੂਰ ਰਾਖੋ।
ਵਾਹਿਗੁਰੂ।
ਕਹਿੰਦੇ ਕੰਨਾਂ ਨੂੰ ਨਾ ਗੁਰਬਾਣੀ ਦੁਆਰਾ ਪੂਰ ਦਿਓ ਭਾਈ। ਮਨ ਸੋ ਮਧੁਕਰ ਕਰੋ, ਚਰਨ ਹਿਰਦੈ ਧਰੋ। ਕਹਿੰਦੇ ਮਨ ਨੂੰ ਭਾਈ ਮਧੁਕਰ ਬਣਾ ਦਿਓ। ਮਧੁਕਰ ਕਹਿੰਦੇ ਨੇ ਭੰਵਰੇ ਨੂੰ। ਸਾਧ ਸੰਗਤ, ਜਿਹੜਾ ਭੰਵਰਾ ਹੁੰਦਾ ਨਾ, ਇਹ ਮਕਰੰਦ ਰਸ ਦਾ ਆਸ਼ਿਕ ਹੁੰਦਾ ਹੈ। ਭੰਵਰੇ ਤੁਸੀਂ ਦੇਖੇ ਹੋਣਗੇ, ਅੱਜ ਕੱਲ੍ਹ ਬਸੰਤ ਰੁੱਤ ਚੱਲ ਰਹੀ ਹੈ ਨਾ, ਜਿੱਥੇ ਵੀ ਸਾਧ ਸੰਗਤ ਫੁਲਵਾੜੀ ਹੈ, ਫੁੱਲ ਖਿੜੇ ਹੋਏ ਨੇ, ਕਦੇ ਧਿਆਨ ਨਾਲ ਮਹਾਰਾਜ ਜੀ ਦੇ ਬਚਨਾਂ ਨੂੰ ਹਿਰਦੇ ਵਿੱਚ ਵਸਾ ਕੇ ਵਿਚਾਰ ਕਰਕੇ ਦੇਖਿਓ, ਮਧੂ ਮੱਖੀਆਂ ਵੀ ਆਉਂਦੀਆਂ ਨੇ ਫੁੱਲਾਂ ਦੇ ਕੋਲ, ਭੰਵਰੇ ਵੀ ਮੰਡਰਾਉਂਦੇ ਹੋਏ ਆਉਂਦੇ ਨੇ, ਕਿਉਂਕਿ ਫੁੱਲਾਂ ਦੇ ਵਿੱਚ ਮਕਰੰਦ ਰਸ ਹੁੰਦਾ। ਉਹਨਾਂ ਨੂੰ ਸਾਧ ਸੰਗਤ ਇੱਕ ਮਕਰੰਦ ਰਸ ਦੀ ਲੋੜ ਹੁੰਦੀ ਹੈ। ਬੋਲੋ ਸਤਨਾਮ
ਸ਼੍ਰੀ ਵਾਹਿਗੁਰੂ।
ਤੇ ਸਾਡੇ ਵਾਸਤੇ ਮਕਰੰਦ ਰਸ ਕੀ ਹੈ? ਮਹਾਰਾਜ ਕਹਿੰਦੇ ਤੂੰ ਭੰਵਰੇ ਵਰਗਾ ਆਪਣੇ ਮਨ ਨੂੰ ਬਣਾ ਲਾ ਤੇ ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਨਾਮ ਹੈ ਉਹ ਮਕਰੰਦ ਰਸ ਤੇਰੇ ਹਿਰਦੇ ਵਿੱਚ ਵਸੇਗਾ। ਤੇ ਜਦੋਂ ਤੇਰੇ ਹਿਰਦੇ ਵਿੱਚ ਨਾਮ ਰੂਪੀ ਮਕਰੰਦ ਰਸ ਵਸ ਗਿਆ ਤੇ ਤੇਰੇ ਜੀਵਨ ਦਾ ਆਧਾਰ ਹੋ ਜਾਵੇਗਾ। ਬੋਲੋ ਸਤਨਾਮ ਮਨ ਸੋ ਮਧੁਕਰ ਕਰੋ, ਚਰਨ ਹਿਰਦੈ ਧਰੋ।
ਸ਼੍ਰੀ ਵਾਹਿਗੁਰੂ।
ਵਾਹਿਗੁਰੂ ਜੀ ਦੇ ਨਾਮ ਰੂਪੀ, ਸ਼ਬਦ ਰੂਪੀ ਚਰਨ ਹਿਰਦੇ ਵਿੱਚ ਵਸਾ ਲਓ। ਕਹਿੰਦੇ ਜਦੋਂ ਇਹ ਕਰਮ ਕਰੇਗਾ ਨਾ ਬੰਦਾ, ਤੇ ਰਸਨਾ ਨਾਲ ਫਿਰ ਅੰਮ੍ਰਿਤ ਮਿੱਠੇ ਬੋਲ ਬੋਲਣ ਵਾਸਤੇ, ਵਾਹਿਗੁਰੂ ਜੀ ਦਾ ਨਾਮ ਜਪਣ ਵਾਸਤੇ ਰਸਨਾ ਨੂੰ ਪ੍ਰੇਰੇਗਾ। ਕਹਿੰਦੇ ਫਿਰ ਅੰਦਰ ਵਾਹਿਗੁਰੂ ਪਰਮੇਸ਼ਰ ਦਾ, ਗੁਰੂ ਜੀ ਦਾ ਪ੍ਰਕਾਸ਼ ਹੋ ਜਾਵੇਗਾ। ਬੋਲੋ ਸਤਨਾਮ ਸ਼੍ਰੀ ਮਨ ਸੋ ਮਧੁਕਰ ਕਰੋ, ਚਰਨ ਹਿਰਦੈ ਧਰੋ, ਰਸਨਾ ਅੰਮ੍ਰਿਤ ਰਾਮ ਨਾਮ ਭਾਖੋ।
ਵਾਹਿਗੁਰੂ।
ਕਹਿੰਦੇ ਰਸਨਾ ਦੇ ਨਾਲ ਵਾਹਿਗੁਰੂ ਪਰਮੇਸ਼ਰ ਦਾ ਜਿਹੜਾ ਨਾਮ ਹੈ ਨਾ ਅੰਮ੍ਰਿਤ ਰੂਪੀ, ਉਹਨੂੰ ਭਾਖੋ, ਭਾਵ ਜਪਣਾ ਕਰੋ। ਬੋਲੋ ਸਤਨਾਮ ਉਹ ਕੰਨੀਂ ਸੁਣੀਏ ਗੁਰਾਂ ਦੀ ਮਿੱਠੀ ਬਾਣੀ, ਜੀਭਾਂ ਨਾਲ ਨਾਮ ਜਪੀਏ, ਸੁਣੀਏ ਗੁਰਾਂ ਦੀ ਮਿੱਠੀ
ਸ੍ਰੀ ਵਾਹਿਗੁਰੂ।
ਸੇਵਾ ਨਾਲ ਨਾਮ ਜਪੀਏ।
ਸੁਣੀਏ ਗੁਰਾਂ ਦੀ ਬਾਣੀ, ਨਾਮ ਜਪੀਏ। ਸੁਣੀਏ ਗੁਰਾਂ ਦੀ ਬਾਣੀ, ਸੇਵਾ ਨਾਲ ਨਾਮ ਜਪੀਏ। ਸੁਣੀਏ ਗੁਰਾਂ ਦੀ ਬਾਣੀ।
ਭੈਣੋ ਬੋਲੋ। ਜੇਬਾ ਨਾਲ ਨਾਮ, ਸਾਰੀਆਂ ਗੱਜ ਕੇ ਬੋਲੋ। ਗੁਰਾਂ ਦੀ ਮਿੱਠੀ
ਜੇਬਾ ਨਾਲ ਨਾਮ ਜਪੀਏ।
ਸੁਣੀਏ ਗੁਰਾਂ ਦੀ ਬਾਣੀ, ਗੁਰਾਂ ਦੀ ਮਿੱਠੀ ਬਾਣੀ। ਜੇਬਾ ਨਾਲ ਨਾਮ ਜਪੀਏ, ਸੁਣੀਏ ਗੁਰਾਂ ਦੀ ਬਾਣੀ। ਜੇਬਾ ਨਾਲ ਨਾਮ ਜਪੀਏ।
ਸੁਣੀਏ ਗੁਰਾਂ ਦੀ ਬਾਣੀ, ਜੇਬਾ ਨਾਲ ਨਾਮ ਜਪੀਏ। ਕੰਨੀਂ ਸੁਣੀਏ ਗੁਰਾਂ ਦੀ ਬਾਣੀ, ਜੇਬਾ ਨਾਲ ਨਾਮ ਜਪੀਏ।
ਸੁਣੀਏ ਗੁਰਾਂ ਦੀ ਮਿੱਠੀ ਜੇਬਾ ਨਾਲ। ਕਰੋ ਰਸਨਾ ਪਵਿੱਤਰ।
ਜੇਬਾ ਨਾਲ ਨਾਮ ਜਪੀਏ।
ਜੇਬਾ ਨਾਲ ਨਾਮ ਜਪੀਏ। ਜੇਬਾ ਨਾਲ ਨਾਮ ਜਪੀਏ।
ਜੇਬਾ ਨਾਲ ਨਾਮ ਜਪੀਏ। ਜੇਬਾ ਨਾਲ ਨਾਮ ਜਪੀਏ।
ਨਾਲ
ਨਾਮ ਜਪੀਏ।
ਸੁਣੀਏ ਗੁਰਾਂ ਦੀ ਬਾਣੀ, ਗੁਰਾਂ ਦੀ ਮਿੱਠੀ ਬਾਣੀ। ਜੇਬਾ ਨਾਲ ਨਾਮ ਜਪੀਏ। ਸੁਣੀਏ ਗੁਰਾਂ ਦੀ ਬਾਣੀ, ਜੇਬਾ ਨਾਲ ਨਾਮ ਜਪੀਏ।
ਗੁਰਾਂ ਦੀ ਬਾਣੀ, ਜੇਬਾ ਨਾਲ ਨਾਮ ਜਪੀਏ। ਕੰਨੀਂ ਸੁਣੀਏ ਗੁਰਾਂ ਦੀ ਬਾਣੀ, ਜੇਬਾ ਨਾਲ ਨਾਮ ਜਪੀਏ।
ਸੁਣੀਏ ਗੁਰਾਂ ਦੀ
ਜੇਬਾ ਨਾਲ ਨਾਮ ਜਪੀਏ।
ਹੋ ਜਾਓ ਸੇਵਾ ਨੂੰ।
ਹਾਂਜੀ, ਲੋ ਜੀ, ਰਾਤ ਲਈ ਬਣ ਰਿਹਾ ਗਜਰੇਲਾ। ਰਾਤ ਨੂੰ ਦੀਵਾਨ ਲੱਗਣੇ, ਗਜਰੇਲੇ ਦੀ ਤਿਆਰੀ ਹੋ ਰਹੀ ਆ ਪੂਰੇ ਜੋਰਾਂ ਸ਼ੋਰਾਂ ਤੇ ਜੀ। ਖੋਆ ਮਾਰ ਕੇ। ਸਾਡੇ ਚਾਚਾ ਸ਼੍ਰੀ ਜੀ, ਸਾਡੇ ਸੇਵਾਦਾਰ ਡਟੇ ਪਏ ਨੇ। ਹਾਂਜੀ, ਪ੍ਰਸ਼ਾਦੇ ਤਿਆਰ ਹੋਣ ਲੱਗੇ ਹੋ ਜੀ ਗੁਰਦੁਆਰਾ ਸਾਹਿਬ ਪ੍ਰੋਗਰਾਮ। ਬੀਬੀਆਂ ਲੱਗੀ ਆ ਪ੍ਰਸ਼ਾਦੇ ਬਣਾਉਣ, ਫੁਲਕੇ। ਲੋ ਜੀ, ਬੱਠਲ ਤੇ ਪ੍ਰਸ਼ਾਦੇ। ਲੋ ਜੀ, ਪ੍ਰਸ਼ਾਦੇ ਤਿਆਰ ਹੋਣ ਲੱਗੇ ਹੋ। ਲੋ ਜੀ, ਝੂਲੇ ਲਾਇਓ ਆ ਨਿਆਣਿਆਂ ਲਈ, ਲੱਗੇ ਹੋ ਖੇਲਣ। ਵਧੀਆ, ਤੂੰ ਦੱਸ, ਠੀਕ ਆ?
ਜੀ ਸੇਵਾ ਭਾਂਡਿਆਂ ਦੀ, ਬਰਤਨਾਂ ਦੀ ਸੇਵਾ ਸੰਗਤ ਲੱਗੀ ਹੋਈ ਕਰਨ ਜੀ। ਜਿਹਨੂੰ ਜਿਹੜੀ ਸੇਵਾ ਮਿਲਦੀ ਕਰੀ ਜਾਂਦਾ। ਲਓ ਜੀ, ਪਹਿਲਾਂ ਇੱਥੋਂ ਸਾਫ਼ ਹੋ ਕੇ ਥੱਲੇ ਹੋ ਜਾਣੇ ਉੱਪਰ ਨੂੰ, ਫਿਰ ਸਰਫ ਨਾਲ ਧੋ ਹੋਣੇ, ਫਿਰ ਸਾਫ਼ ਪਾਣੀ 'ਚ, ਫਿਰ ਉੱਤੋਂ ਸਾਫ਼ ਪਾਣੀ 'ਚ ਜੀ। ਭਾਂਡੇ ਧੋਣ ਦੀ ਸੇਵਾ।
ਹੈ ਨਹੀਂ ਆਂਟੀ, ਜਗ੍ਹਾ ਹੈ ਨਹੀਂ। ਉੱਠ ਲੈਣ ਦਿਓ 2 ਮਿੰਟ।
ਮੇਰੇ ਵੀ ਕਲਿੱਪ ਲਈ ਇੱਧਰ ਕੜੀ ਵਰਤਾਨੇ ਦੀ।
ਗੋਪੀ ਭਾ ਕੀ ਹਾਲ?
ਲਖਵਿੰਦਰ, ਮਨਜੀਤ ਅਤੇ ਬਲਵੀਰ ਸਿੰਘ, ਜਿਹਨਾਂ ਨੂੰ ਰਾਣਾ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਉਹ ਵੀ ਗੁਰੂ ਘਰ ਦੀ ਸੰਗਤਾਂ ਦੇ ਵੰਡਾਂ ਵਾਸਤੇ 200 ਰੁਪਏ ਦਾ ਕਰਦੇ ਹਨ। ਮੰਨਤ ਜੀ, ਬਹੁਤ ਬਹੁਤ ਸਾਡੇ ਜੀ ਗੁਰੂ ਘਰ ਸੇਵਾ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ ਜੀ, ਤਾਂ ਕਿ ਸਮੇਂ ਸਿਰ ਦੀਵਾਨਾਂ ਦੀ ਵਿਵਸਥਾ ਹੋ ਸਕੇ ਜੀ। ਵਾਹਿਗੁਰੂ ਜੀ ਕਾ।
ਆ ਵੀ ਭਾਈ ਜਿਹੜੀ ਜਲੇਬੀਆਂ ਦੇ ਲਿਫਾਫੇ ਭਰਦੇ ਹੋਏ ਕਿਲੋ ਕਿਲੋ ਆ ਵੀ।
ਮੋਹਿ ਨਾ ਵਿਸਾਰ, ਤੇਰਾ ਮੇਰੇ ਗੱਲ ਤੇਰਾ, ਮੋਹਿ ਨਾ ਵਿਸਾਰ।